ਆ ਵੀ ਸਾਡੇ ਪਿੰਡ ਜਿਹੜੀ ਆਟੇ ਵਾਲੀ ਚੱਕੀ ਆ, ਉਹ ਤਾਂ ਖੁੱਲਦੀ ਆ 9 ਵਜੇ, ਜਿਹੜੀਆਂ ਚਿੱਟੇ ਵਾਲੀਆਂ ਚੱਕੀਆਂ ਐ, ਉਹ ਖੁੱਲਦੀਆਂ 4 ਵਜੇ।
ਸਰ, ਕੀ ਕਹਿਣਾ ਚਾਹੋਗੇ, ਯੁੱਧ ਨਸ਼ਾ ਵਿਰੁੱਧ ਅੱਜ ਕੈਂਪ ਲਾਇਆ ਗਿਆ?
ਹਾਂਜੀ, ਯੁੱਧ ਨਸ਼ਾ ਵਿਰੁੱਧ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਸਾਡੇ ਵੱਲੋਂ ਜਿਹੜਾ ਨਸ਼ੇ ਦੇ ਖਿਲਾਫ ਤਾਂ, ਜਿਹੜੇ ਨਸ਼ੇ ਵੇਚਣ ਵਾਲੇ ਦੇ ਖਿਲਾਫ ਤਾਂ ਕਾਰਵਾਈ ਚੱਲ ਹੀ ਰਹੀ ਹੈ ਬਹੁਤ, ਨਾਲ ਹੀ ਨਾਲ ਜਿਹੜੇ ਅਸੀਂ ਆਮ ਲੋਕਾਂ ਨੂੰ ਪਿੰਡਾਂ 'ਚ ਜਾ ਕੇ ਜਿਹੜੇ ਸਾਡੇ ਇਹਨਾਂ ਦੇ ਨਾਲ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ, ਤਾਂ ਕਿ ਆਪਸੀ ਗੱਲਬਾਤ ਕਰਨ ਵਾਸਤੇ ਤੇ ਨਾਲੇ ਪਤਾ ਲੱਗੇ ਵੀ ਕਿੱਥੇ ਕੋਈ ਕਮੀ ਪੇਸ਼ੀ ਹੈ ਜਾਂ ਕਿੱਥੇ ਕੋਈ ਐਕਸ਼ਨ ਲੈਣ ਵਾਲਾ, ਜਿੱਥੇ ਕੋਈ ਨਸ਼ੇ ਵੇਚਣ ਵਾਲਾ ਹੈ। ਉਹ ਆਹਮਣੇ ਸਾਹਮਣੇ ਹੋ ਕੇ ਜਿਹੜੀ ਗੱਲਬਾਤ ਹੋ ਜਾਂਦੀ ਆ, ਉਸ ਤੋਂ ਬਾਅਦ ਇਹਨਾਂ ਇੱਕ ਤਾਂ ਅਵੇਅਰਨੈਸ ਦੇ ਵਿੱਚ ਫਰਕ ਪੈਂਦਾ ਹੈ, ਸਾਰਿਆਂ ਨੂੰ ਅਵੇਅਰ ਹੋ ਜਾਂਦੇ ਆ। ਜਿਵੇਂ ਇੱਥੇ ਬੀਬੀਆਂ ਵੀ ਆਈਆਂ ਸੀ, ਬੱਚੇ ਵੀ ਸੀ, ਨੌਜਵਾਨ ਵੀ ਸੀ ਤੇ ਨਾਲ ਬਜ਼ੁਰਗ ਵੀ ਹੈ ਸਾਰੇ। ਤੇ ਉਹਦੇ ਵਿੱਚ ਜਿਹੜੀ ਨਸ਼ਿਆਂ ਖਿਲਾਫ ਮੁਹਿੰਮ ਹੈ, ਉਸ ਦੇ ਵਿੱਚ ਆਪਾਂ ਨੂੰ ਚੰਗਾ ਉਸ ਦੇ ਵਿੱਚ ਹੁਲਾਰਾ ਮਿਲਦਾ ਹੈ ਤੇ ਉਸ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਕਾਮਯਾਬ ਹੋਣ ਦੇ ਉਹਦੇ ਚਾਂਸਸ ਵੱਧਦੇ ਆ। ਤਾਂ ਉਸ ਸੰਬੰਧੀ ਇੱਥੇ ਹਰਦਾਸੇ ਪਿੰਡ ਆਏ ਆ ਤੇ ਇੱਥੇ ਕਾਫੀ ਜਣਿਆਂ ਨਾਲ ਜਿਹੜੀ ਗੱਲਬਾਤ ਕੀਤੀ ਹੈ ਤੇ ਮੈਨੂੰ ਪੂਰੀ ਆਸ ਹੈ ਵੀ ਜਿਹੜੇ ਪਿੰਡ ਦੇ ਮੋਹਤਬਰ ਹੈ, ਉਹ ਸਾਰੇ ਰਲ ਕੇ ਆਪਾਂ ਇਹ ਜਿਹੜਾ ਨਸ਼ਿਆਂ ਦਾ ਕੋਹੜ ਹੈ, ਇਹਨੂੰ ਆਪਾਂ ਖਤਮ ਕਰਾਂਗੇ।
ਅਜੇ ਤੱਕ ਕਿੰਨੀ ਕੁ ਰਿਕਵਰੀ ਹੋ ਚੁੱਕੀ ਹੈ ਤੇ ਕਿੰਨੇ ਦੋਸ਼ੀ ਅੰਦਰ ਜਾ ਚੁੱਕੇ?
ਸਾਡੇ ਜੀ ਕਰੀਬ 1600 ਦੇ ਕਰੀਬ ਅਸੀਂ ਪਿਛਲੇ 9 ਮਹੀਨਿਆਂ 'ਚ ਜਿਹੜੇ ਡਰੱਗ ਪੈਡਲਰ ਹੈ ਤੇ ਸਪਲਾਇਰ ਹੈ, ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹਾਂ 'ਚ ਭੇਜਿਆ। ਤੇ ਸਾਡੀ ਪਿਛਲੇ 5 ਸਾਲਾਂ ਦੀ ਜੇ ਕੁੱਲ ਰਿਕਵਰੀ ਮਿਲਾ ਲਓ, ਉਦੋਂ ਵੱਧ ਹੈਰੋਇਨ ਦੀ ਰਿਕਵਰੀ ਜਿਹੜੀ ਸਾਡੇ ਬੜੀ ਮਿਹਨਤ ਦੇ ਨਾਲ ਜਿਹੜੇ ਸਾਡੇ ਸਾਰੇ ਮੁਲਾਜ਼ਮਾਂ ਨੇ, ਕਾਂਸਟੇਬਲ ਤੋਂ ਲੈ ਕੇ ਐਸਐਚਓ, ਐਸਪੀ ਤੱਕ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਤੇ 250 ਕਿਲੋ ਦੇ ਕਰੀਬ ਅਸੀਂ ਹੈਰੋਇਨ ਦੀ ਰਿਕਵਰੀ ਕੀਤੀ ਆ ਹੁਣ ਤੱਕ ਆ 9 ਮਹੀਨਿਆਂ 'ਚ ਪਿਛਲੇ 'ਚ। ਤੇ ਬਾਕੀ ਵੀ ਜਿਹੜੀ ਭੁੱਕੀ, ਅਫੀਮ ਤੇ ਹੋਰ ਨਸ਼ੀਲੀ ਗੋਲੀਆਂ ਵਗੈਰਾ, ਉਹਨਾਂ 'ਚ ਵੀ ਬਹੁਤ ਰਿਕਵਰੀ ਹੈ, ਜੋ ਪਿਛਲੇ 5 ਸਾਲਾਂ ਦਾ ਕੁੱਲ ਮਿਲਾ ਕੇ ਓਨਾ ਸਾਡਾ ਰਿਕਾਰਡ ਹੈ। ਤੇ ਇੰਨੀ ਇਹਦੇ 'ਚ ਗੱਲ ਦੱਸਣ ਵਾਲੀ ਹੈ ਵੀ ਇੰਨੀ ਜਿਹੜੀ ਭਾਰੀ ਮਾਤਰਾ 'ਚ ਜਿਹੜੀ ਅਸੀਂ ਰਿਕਵਰੀ ਕੀਤੀ ਆ ਜਿਹੜੇ ਸਮਗਲਰਸ ਤੋਂ, ਉਹ ਆਪਣੀਆਂ ਗਲੀਆਂ 'ਚ, ਮੁਹੱਲਿਆਂ 'ਚ ਤੇ ਆਪਣੇ ਨੌਜਵਾਨ ਪੀੜ੍ਹੀ ਦੇ ਵਿੱਚ ਜਾਣ ਤੋਂ ਬਚ ਗਿਆ। ਉਹ ਜਿਹੜੇ ਨਸ਼ੇ ਨੇ ਇੰਨਾ ਨੁਕਸਾਨ ਕਰਨਾ ਸੀ, ਉਸ ਦਾ ਬਚਾਅ ਰਹਿ ਗਿਆ ਇਹਦੇ ਨਾਲ।
ਗੈਂਗਸਟਰਾਂ ਤੇ ਕਿੰਨੀ ਕੁ, ਮਤਲਬ ਜਿਵੇਂ ਥ੍ਰੈਟ ਕਾਲਾਂ ਦਿੱਤੀ ਹੈ, ਉਸ ਚੀਜ਼ ਤੇ ਕਿੰਨੀ ਕੁ ਨਕੇਲ ਕੱਸੀ ਜਾ ਚੁੱਕੀ ਹੈ?
ਬਿਲਕੁਲ ਜੀ, ਉਹਦੇ ਵਿੱਚ ਵੀ ਸਾਡੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਬਹੁਤ ਬੰਦੇ ਫੜੇ ਆ। ਕਰੀਬ ਅਸੀਂ 9 ਮਹੀਨਿਆਂ 'ਚ 67 ਤਾਂ ਇਲੀਗਲ ਵੈਪਨ ਜਿਹੜੇ ਰਿਕਵਰ ਕੀਤੇ ਆ ਇਹਨਾਂ ਤੋਂ, ਇਹਨਾਂ ਦੀ ਗੈਂਗਸਟਰਸ ਦੀ ਤੇ ਇਹਨਾਂ ਦੇ ਐਸੋਸੀਏਟਸ ਨੂੰ ਫੜ ਕੇ। Thank.
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਪਿੰਡ?
ਪਿੰਡ ਹਰਦਾਸ ਹੈ ਜੀ।
ਕਿਵੇਂ ਪਿੰਡ ਦੇ ਵਿੱਚ ਮਾਹੌਲ ਹੈ ਨਸ਼ਾ ਵੇਚਣ ਦਾ ਤੇ ਖਰੀਦਣ ਦਾ?
ਮੇਰੇ ਘਰ ਦੇ ਕੋਲ ਵਿਕਦਾ ਜੀ।
ਨਾ ਕੋਈ ਇੱਥੇ ਵੇਚਣ ਵਾਲੇ ਦਾ ਪਤਾ ਲੱਗਦਾ ਵੀ ਕਿੰਨੇ ਕੁ ਆਉਂਦੇ ਤੇ ਨਾ ਹੀ ਪੀਣ ਵਾਲੇ। ਤੜਕੇ ਹੁਣ 7-8 ਕੁ ਵਜੇ ਤੋਂ ਚੱਲ ਪੈਂਦਾ ਕੰਮ ਤੇ ਫਿਰ ਘੰਟੇ 2 ਘੰਟੇ ਤੜਕੇ ਤੇ ਘੰਟੇ 2 ਘੰਟੇ ਸ਼ਾਮ ਨੂੰ, ਰਾਤ ਨੂੰ ਹਨੇਰੇ ਤੱਕ ਉੱਥੇ ਹੀ ਪੀਂਦੇ ਆ ਤੇ ਦੇਣ ਵਾਲਾ ਦਾ ਪਤਾ ਨਹੀਂ ਵੀ ਉਹ ਕਿਵੇਂ ਫੜਾ ਜਾਂਦੇ ਤੇ ਕਿੱਧਰੋਂ ਆਉਂਦੇ ਆ। ਪਾਸੇ ਲਾਭ ਦਾ ਨਹੀਂ ਹੁੰਦਾ ਕੋਈ, ਪਿੰਡ ਦਾ ਪਿੰਡ 'ਚ ਹੀ ਚੱਲੀ।
ਅੱਜ ਅਫਸਰ ਆ ਕੇ ਬੋਲੇ ਆ, ਕੀ ਇਹਦਾ ਕੋਈ ਅਸਰ ਹੋਵੇਗਾ?
ਅਸੀਂ ਆ ਰਹੇ ਹਾਂ ਜੀ, ਹੋਵੇ ਅਸਰ ਤਾਂ ਸਾਡੇ ਤਾਂ ਜ਼ਿੰਦਗੀ ਸੁਧਾਰੀ ਆ। ਦੋ ਬੱਚੇ ਮੇਰੇ ਆਪ ਦੇ ਪੀਂਦੇ ਖੁਦ। ਮੈਂ ਕਹਿੰਦਾ ਵੀ ਐਡਾ ਵੱਡਾ ਨਰਕ ਕੋਈ ਨਹੀਂ। ਮੇਰਾ ਹੁਣ ਸੁੱਖ ਲੈਣ ਦਾ ਟਾਈਮ ਆ, ਮੈਨੂੰ ਫਿਕਰ ਰਹਿੰਦਾ ਵੀ ਇਹ ਮੇਰੇ ਪੋਤੀ ਪੋਤੇ ਆ, ਐਡਾ ਵੱਡਾ ਦੁੱਖ ਵਾਲੀ ਗੱਲ ਕਿਹੜੀ ਹੈ? ਤੇ ਦੂਜਾ ਉੱਥੇ ਜਿਹੜੇ ਖਾਂਦੇ ਪੀਂਦੇ ਆ, ਉੱਥੇ ਹੀ ਬਾਥਰੂਮ ਕਰਦੇ ਆ। ਹਜੇ ਥੋੜਾ ਜਾ ਕੇ ਬਾਬੇ ਬਾਲਮੀਕ ਜਗ੍ਹਾ ਹੈ ਤੇ ਨਹੀਂ ਥੋੜਾ ਹੋਰ ਵੀ ਕਰ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਮੰਗ ਕਰਦੇ ਵੀ ਸਾਡੇ ਗੁਆਂਢ ਨੂੰ ਇਹ ਕੰਮ ਬੰਦ ਹੋਵੇ, ਇਹ ਨਾ ਵਿਕੇ, ਸਾਡੀ ਜਾਨ ਸੌਖੀ ਹੋਵੇ। ਇੱਥੇ ਨਾ ਮਿਲੇ, ਸਾਡੇ ਬੱਚੇ ਲਾਭ ਲੈਣ ਜਾਣਗੇ, ਉੱਥੇ ਫੜੇ ਜਾਣਗੇ, ਫੜ ਕੇ ਉਹਨੂੰ ਬੰਨਣਗੇ ਅਗਲੇ। ਸਾਡੇ ਵਰਗੇ ਦੇ ਕਿਸੇ ਦੇ ਨਾਲ ਨਹੀਂ ਤੁਰਨਾ, ਉਹਨਾਂ ਨੂੰ ਸ਼ਰਮ ਆਊਗੀ, ਪਤਾ ਲੱਗੂ। ਜਦੋਂ ਘਰੇ ਆ ਕੇ ਫੜਾ ਗਏ ਅਗਲੇ, ਸ਼ਰਮ ਕਿਸੇ ਨੂੰ ਕੀ ਆਉਣੀ? ਇਹਨੂੰ ਵੇਖਣਾ ਹੀ ਨਾ ਕਿਸੇ ਨੇ। ਚੋਰ ਲੱਗੇ ਨਾ ਕੁੱਤਾ ਭੌਂਕੇ, ਪਿੰਡ ਦੇ ਪਿੰਡ 'ਚ ਵੇਚੀ ਜਾਂਦੇ ਤੇ ਪਿੰਡ 'ਚ ਹੀ ਖਾਈ ਜਾਂਦੇ। ਇੱਥੇ ਹੋਰ ਕੋਈ ਚੀਜ਼ ਤਾਂ ਹਜੇ ਨਹੀਂ ਮਿਲਦੀ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਪਿੰਡ ਦੇ ਨੌਜਵਾਨ ਹੀ ਪਿੰਡ ਦੇ ਨੌਜਵਾਨੀ ਦਾ ਦੁਸ਼ਮਣ ਬਣਿਆ ਹੋਇਆ।
ਹਾਂ, ਪਿੰਡ ਦੇ ਪਿੰਡ 'ਚ ਹੀ ਬਣਿਆ ਜੀ, ਮੈਂ ਤਾਂ ਸ਼ਰੇਆਮ ਇਹ ਗੱਲ।
ਅਰਚਨ ਸਿੰਘ ਜੀ, ਹਰਦਾਸ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ
ਕਹਿਣਾ ਚਾਹੁੰਦੇ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਸਾਡੇ ਨਗਰ ਵਿੱਚ ਪਹੁੰਚੇ, ਠੀਕ ਆ। ਕਹਿਣਾ ਇਹ ਚਾਹੁੰਦੇ ਆ ਵੀ ਸਾਡੇ ਪਿੰਡ ਜਿਹੜੀ ਆਟੇ ਵਾਲੀ ਚੱਕੀ ਆ, ਉਹ ਤਾਂ ਖੁੱਲਦੀ ਆ 9 ਵਜੇ, ਜਿਹੜੀਆਂ ਚਿੱਟੇ ਵਾਲੀਆਂ ਚੱਕੀਆਂ ਐ, ਉਹ ਖੁੱਲਦੀਆਂ 4 ਵਜੇ। ਤੇ ਲੋਕ ਇੱਥੇ ਕਿਉਂ ਨਹੀਂ ਬੋਲਦੇ? ਉਹ ਜੇ ਤੂੰ ਤਲਵੰਡੀ ਜਾਣਾ ਤਾਂ ਅਰਚਨਾ ਮੈਂਬਰਾ ਤੈਨੂੰ ਵੱਢ ਦੇਣਾ ਨਹਿਰ ਤੋਰੇ ਜਾਂਦਿਆਂ ਜਾਂਦਿਆਂ ਇਹਨਾਂ ਨੇ, ਉਹ ਚਿੱਟੇ ਵਾਲਿਆਂ ਨੇ, ਜੇ ਤੂੰ ਇਹਨਾਂ ਦੇ ਖਿਲਾਫ ਬੋਲੇਗਾ। ਮੈਂ ਤਾਂ ਨਹੀਂ ਜਾਣਾ, ਤੂੰ ਬੋਲ ਲਾ, ਤੂੰ ਤਾਂ ਵੱਢਿਆ ਜਾਣਾ, ਅਸੀਂ ਵੱਢੇ ਨਹੀਂ ਜਾਣਾ। ਇਸ ਚੀਜ਼ ਨੇ ਸਾਰੇ ਮੁਲਕ ਦਾ ਬੇੜਾ ਗਰਕ ਕਰਤਾ। ਇਹ ਅੱਗ ਘਰ ਘਰ ਜਾਣੀ ਆ, ਜਿੱਦੇ ਘਰ ਘਰ ਗਈ, ਉਦੋਂ ਲੋਕਾਂ ਨੇ ਕੰਟਰੋਲ ਕਰਨਾ, ਉਦੋਂ ਹੋਣਾ ਨਹੀਂ। ਇਹ ਗੱਲ ਕਹਿੰਦਾ ਮੈਂ ਖਿਮਾ ਦਾ ਜਾਚਕ।
ਵੀਰ ਜੀ, ਕੀ ਨਾਮ?
ਬਹਾਦਰ ਸਿੰਘ।
ਪਿੰਡ?
ਹਰਦਾਸਾ।
ਅੱਜ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਕੀਤਾ ਗਿਆ ਤੁਹਾਡੇ ਪਿੰਡ ਦੇ ਵਿੱਚ, ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ ਸਰਕਾਰ ਦਾ?
ਸਰਕਾਰ ਤਾਂ ਆਪਦੀ ਆਪ ਕੋਸ਼ਿਸ਼ ਕਰਦੀ ਫਿਰਦੀ ਹੈ। ਉਹ ਅਫਸਰ ਆਉਂਦੇ ਆ, ਉਹਨਾਂ ਦਾ ਲੋਕਾਂ ਨੂੰ ਸਮਝਾਉਂਦੇ ਆ ਤੇ ਬਾਹਰ ਜਿਹੜੇ ਨਸ਼ੇ ਕਰਨ ਵਾਲੇ, ਉਹਨਾਂ ਨੇ ਆਪਦੀ ਮਰਜ਼ੀ ਕਰਨੀ, ਵੇਚਣ ਵਾਲੇ ਆਪਦੀ ਮਰਜ਼ੀ ਕਰਨੀ ਹੈ। ਕੋਸ਼ਿਸ਼ ਕਰ ਰਹੀ ਹੈ ਸਰਕਾਰ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਆਪਦਾ ਜਾਈ ਗੱਲ। ਅਫਸਰ ਆਉਂਦੇ, ਉਹਦੇ ਨਸ਼ੇ ਛੁਡਵਾਉਣ ਵਾਸਤੇ ਕੋਸ਼ਿਸ਼ ਕਰ ਰਿਹਾ ਵੀ ਜਿਹੜੇ ਬੱਚੇ ਨਸ਼ਾ ਕਰਦੇ ਆ ਵੀ ਉਹਨਾਂ ਨੂੰ ਅਸੀਂ ਦਾਖਲ ਕਰਾ ਕੇ ਹਸਪੀਟਲ 'ਚ ਉਹਨਾਂ ਨੂੰ ਨਸ਼ਾ ਰਹਿਤ ਕਰਵਾ ਦਿਆਂਗੇ। ਪਰ ਉਹ ਤਾਂ ਜਿਹੜੇ ਨਸ਼ਾ ਕਰਦੇ ਉਹ ਜਾਣਦੇ ਆ ਵੀ ਉਹ ਜਾਂਦੇ ਜਾਂ ਨਹੀਂ ਜਾਂਦੇ।
ਤੁਹਾਡੇ ਪਿੰਡ 'ਚ ਪਹਿਲਾਂ ਇੱਕ ਨਾਮ ਹੁੰਦਾ ਸੀ ਗੱਜਲ ਸਿੰਘ ਵਗੈਰਾ ਪਰਿਵਾਰ, ਉਹ ਬਹੁਤ ਵੇਚਦਾ ਸੀਗਾ।
ਹਾਂਜੀ।
ਹੁਣ ਨਸ਼ੇ ਦੀ ਕਿੰਨੀ ਕੁ ਜਿਹੜੀ ਹੈਗੀ ਹੈ ਆਮਦ ਹੋ ਰਹੀ ਹੈ ਕਿ ਕਿੰਨਾ ਕੁ ਵੇਚ ਕੇ ਖਰੀਦੋ ਫਰੋਖਤ ਹੋ ਰਹੀ ਹੈ?
ਉਹ ਤਾਂ ਵੈਸੇ ਮਾਰੇ ਗਏ ਆਪਣਾ ਗੱਜਣ ਸਿੰਘ ਹੁਣੀ ਤਾਂ, ਉਹਦੇ ਲੜਕੇ ਆ ਮੇਰੇ ਖਿਆਲ ਦੋ ਵਜੇ, ਤੇ ਉਹ ਵੀ ਫੜੇ ਫੁੜੇ ਆ ਮੇਰੇ ਖਿਆਲ।
ਨਹੀਂ, ਇੱਕ ਤਾਂ ਇੱਥੇ ਹੀ ਹੈ।
ਕੀ ਹੁਣ ਪਹਿਲੇ ਦੀ ਤਰ੍ਹਾਂ ਵਿਕ ਰਿਹਾ ਹੈ ਜਾਂ ਉਸ ਤੋਂ ਫਰਕ ਹੈ ਕੋਈ?
ਨਹੀਂ, ਹੁਣ ਤਾਂ ਕੋਈ ਉਧਰ ਰਾਤ ਗਏ ਨਹੀਂ ਵੈਸੇ, ਜਿਹੜੇ ਬੰਦੇ ਨਾਲ ਜਿਹਨਾਂ ਨੂੰ ਤਾਂ ਪਤਾ ਹੋਊਗਾ।
ਹਾਂ, ਉਹ ਤੋਂ ਬਾਅਦ ਜਾ ਕੇ ਹੋਰ ਕੋਈ ਚੀਜ਼ ਦਾ।
ਆਪਾਂ ਅਸੀਂ ਉਧਰ ਕਦੇ ਉਧਰ ਬਹੁਤ ਘੱਟ ਗਏ ਹਾਂ, ਇੰਨਾ ਬੜਾ ਕਦੇ ਲੰਘੇ ਨੂੰ ਉਧਰ ਦੀ, ਮੇਰੀ ਜ਼ਿਆਦਾ ਜ਼ਿਆਦਾ ਮੇਰੀ ਜੀਰੇ ਵਾਲੇ ਪਾਸੇ ਰਹਿੰਦੀ ਹੈ।
ਬਲਜੀਤ ਕੌਰ।
ਅੱਜ ਜਿਹੜਾ ਪ੍ਰੋਗਰਾਮ ਹੋਇਆ ਪਿੰਡ ਦੇ ਵਿੱਚ, ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ?
ਬਹੁਤ ਵਧੀਆ ਜੀ।
ਕੀ ਹੁਣ ਕਹਿਣਾ ਚਾਹੁੰਦੇ ਹੋ, ਇਹਦੇ ਚ ਪਿੰਡ 'ਚ ਨਸ਼ਾ ਵਧਿਆ ਜਾਂ ਘਟਿਆ ਪਹਿਲੇ ਨਾਲੋਂ?
ਜੀ, ਵਧਿਆ।
ਪਹਿਲਾਂ ਤਾਂ ਇੱਕੋ ਘਰ ਵੇਚਦਾ ਸੀ ਕਿ ਹੋਰ ਵੀ ਵੇਚਦੇ ਸੀਗੇ ਜਿਹੜੇ ਮਰ ਗਏ ਆ?
ਜੀ, ਹੁਣ ਹੋਰ ਬਥੇਰੇ ਵੇਚਦੇ ਆ, ਹੁਣ ਹੋਰ ਬਥੇਰੇ ਨਿਕਲੇ ਆਏ ਆ ਵੇਚਣ ਵਾਲੇ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿੰਦੇ ਆ ਵੀ ਹੁਣ ਦੇ ਮੇਰਾ ਤਾਂ ਬੱਚਾ ਆਪ ਖੁਦ ਖਾਂਦਾ ਵਾ ਤੇ ਜਦੋਂ ਸੌਦਾ ਪੱਤਾ ਮੰਗੀਦਾ ਗਾਲਾਂ ਬਹੁਤ ਘਰੇ ਕੱਢਦਾ ਵਾ, ਤੇ ਅਸੀਂ ਕਹਿੰਦੇ ਆ ਵੀ ਨਸ਼ਾ ਬੰਦ ਹੋਵੇ। ਇੱਕ ਪਾਸੇ ਤਾਸ਼ ਚੱਲਦੀ ਆ ਤੇ ਬਾਲਮੀਕ ਦੀ ਹੀਰਾਂ ਫਕੀਰਾਂ ਦੀਆਂ ਜਗ੍ਹਾ ਤੇ ਨਾਲੇ ਮੂਤਦੇ ਆ, ਨਾਲੇ ਚਿੱਟਾ ਵੇਚਦੇ ਆ ਜੀ। ਅਸੀਂ ਇਹ ਕਹਿੰਦੇ ਨਸ਼ਾ ਬੰਦ ਹੋਵੇ ਤੇ ਹੁਣ ਦੀ ਪੀੜ੍ਹੀ ਵਧੀਆ ਹੋਵੇ, ਕਿਉਂ ਸਾਡੇ ਭੋਰਾ ਭੋਰਾ ਬੱਚੇ ਆ ਤੇ ਪਰ ਸਾਨੂੰ ਚਿੱਟਾ ਨਹੀਂ ਵਿਕਣਾ ਚਾਹੀਦਾ ਇੱਥੇ ਤੇ ਚਿੱਟੇ ਦੀ ਸਮਾਪਤੀ ਹੋਣੀ ਚਾਹੀਦੀ ਆ। ਧੰਨਵਾਦ ਜੀ।
ਬੀਬੀ, ਅੱਜ ਦਾ ਪ੍ਰੋਗਰਾਮ ਕਿਵੇਂ ਲੱਗਾ ਤੁਹਾਨੂੰ, ਅਫਸਰ ਇੱਥੇ ਆਏ ਨੇ?
ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਲੱਗਾ ਬਾਈ ਜੀ। ਸਾਡੇ ਨੌਜਵਾਨ ਜਿੰਨੇ ਬੱਚੇ, ਆਉਣ ਵਾਲੀ ਪੀੜ੍ਹੀ ਮਾਪਿਆਂ ਨੇ ਮਸਾਂ ਪਾਲੀ ਆ, ਮਾਵਾਂ ਨੇ ਬਹੁਤ ਧੱਕੇ ਖਾ ਕੇ ਪਾਲੀ ਆ, ਠੀਕ ਆ। ਬੱਚੇ ਨਸ਼ਾ ਕਰਦੇ, ਵੇਚਣ ਵਾਲੇ ਸਾਡੇ ਬਾਹਲੇ ਆ ਤੇ ਖਾਣ ਵਾਲੇ ਉਦੋਂ ਜੋ ਘਰਾਂ ਦੇ ਵਿੱਚ ਨਸ਼ਾ ਮਿਲਦਾ ਏ ਤੇ ਬੱਚੇ ਵੀ ਕੀ ਕਰਨ, ਬੱਚੇ ਮਾਵਾਂ ਨਾਲ ਲੜਦੇ ਆ, ਜੁੰਡੇ ਪੜਦੇ ਆ, ਵੱਸ ਦੀ ਗੱਲ ਕੋਈ ਨਹੀਂ ਗੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਆ ਵੀ ਸਾਡੇ ਪਿੰਡ ਦੇ ਵਿੱਚੋਂ ਨਸ਼ਾ ਜਮਾਂ ਖਤਮ ਕੀਤਾ ਜਾਵੇ।